ਫਗਵਾੜਾ ਦੇ ਪਿੰਡ ਭੁੱਲਾਰਾਈ ਦੇ ਵਿੱਚ ਫੈਲੀ ਸਨਸਨੀ। ਘਰ ਦੇ ਵਿੱਚੋਂ ਮਿਲੀ ਨੌਜਵਾਨ ਦੀ ਲਾਸ਼, ਸਰੀਰ ਤੇ ਮਿਲੇ ਸੱਟਾਂ ਦੇ ਨਿਸ਼ਾਨ। ਫਗਵਾੜਾ ਦੇ ਨੇੜਲੇ ਪਿੰਡ ਭੁੱਲਾਰਾਈ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਹੈ ਜਦੋਂ ਕਿ ਪਿੰਡ ਦੇ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਨੌਜਵਾਨ ਗੁਰਪ੍ਰੀਤ ਸਿੰਘ, ਜੋ ਕਿ ਇਕੱਲਾ ਰਹਿੰਦਾ ਸੀ, ਤੇ ਘਰ ਦੇ ਵਿਹੜੇ ਦੇ ਵਿੱਚੋਂ ਇਸ ਦੀ ਲਾਸ਼ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਕੋਠੇ ਤੋਂ ਹੇਠਾਂ ਡਿੱਗਦਾ ਹੈ, ਜਿਸ ਕਾਰਨ ਕਿ ਇਸ ਦੇ ਸਿਰ, ਮੂੰਹ ਤੇ ਸਰੀਰ ਤੇ ਕਾਫੀ ਸੱਟਾਂ ਲੱਗੀਆਂ ਨੇ ਤੇ ਇਸੇ ਕਾਰਨ ਇਸ ਨੌਜਵਾਨ ਦੀ ਮੌਤ ਹੋਈ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਇਹ ਪਿੰਡ ਫੁਲਾਰਾਈ ਦਾ ਮਾਮਲਾ ਹੈ, ਜਿੱਥੇ ਇੱਕ ਨੌਜਵਾਨ ਦੀ ਘਰ ਦੇ ਵਿੱਚੋਂ ਲਾਸ਼ ਬਰਾਮਦ ਹੁੰਦੀ ਹੈ। ਇਹ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਕੋਠੇ ਤੋਂ ਡਿੱਗਣ ਦੇ ਕਾਰਨ ਇਸ ਨੌਜਵਾਨ ਦੀ ਮੌਤ ਹੋਈ ਹੈ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਕੀ ਮਾਮਲਾ ਕੀ ਜਿਹੜਾ ਅੱਜ ਭੁੱਲਾਰਾਈ ਚ ਆਏ ਆ?
ਹਾਂਜੀ, ਇੱਕ ਸਾਨੂੰ ਇੰਟੀਮੇਸ਼ਨ ਆਈ ਸੀਗੀ ਕਿ ਆਪਣਾ ਭੁੱਲਰ ਇੱਕ ਡੈੱਡ ਬੋਡੀ ਪਈ ਹੈ ਤੇ ਜਦੋਂ ਇੱਥੇ ਆਣ ਕੇ ਅਸੀਂ ਦੇਖਿਆ ਤੇ ਆਪਣਾ ਕਨਫਰਮ ਹੋਇਆ ਕਿ ਉਹ ਜਿਹੜਾ ਲੜਕਾ ਉਹ ਇਸੇ ਪਿੰਡ ਦਾ ਗੁਰਪ੍ਰੀਤ ਸਿੰਘ ਸਨ of Jagjit Singh ਹੈ, ਜਿਹਦੀ ਉਮਰ 35 ਕੁ ਸਾਲ ਆ। ਫਿਲਹਾਲ ਅਸੀਂ ਡੈੱਡ ਬੋਡੀ ਮੋਰਚੇ 'ਚ ਰਖਾਤੀ ਹੈ ਤੇ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਮੌਤ ਦਾ ਕਾਰਨ ਨਹੀਂ ਕੁਝ ਸਾਹਮਣੇ ਆਇਆ?
ਨਹੀਂ, ਹਾਲੇ ਕਲੀਅਰ ਨਹੀਂ ਕੁਝ ਵੀ, ਪੋਸਟਮਾਰਟਮ ਤੇ ਕਲੀਅਰ ਹੋਏਗਾ।
ਤੇ ਨਾਮ ਵਗੈਰਾ ਹੈ ਸਰ ਕੋਈ?
ਹਾਂਜੀ।
ਨਾਮ ਵਗੈਰਾ ਹੈ ਬੰਦੇ ਦੇ ਜਿਹਦੀ ਡੈਥ ਹੋਈ ਹੈ?
ਹਾਂਜੀ, ਗੁਰਪ੍ਰੀਤ ਸਿੰਘ ਸਨ of Jagjit Singh.
Phagwara ਤੋਂ ਯਸ਼ ਸ਼ਰਮਾ ਦੀ।